ਸਬਰ ਕਰਨਾ ਇਸ ਕਰਕੇ ਵੀ ਜ਼ਰੂਰੀ ਹੈ ਕਿ ਸਾਡੇ ਫੈਸਲੇ ਤਾਂ ਗਲਤ ਹੋ ਸਕਦੇ ਹੈ, ਆਪਾਂ ਗਲਤ ਚੀਜ਼ ਨੂੰ ਚੁਣ ਸਕਦੇ ਹਾਂ, ਆਪਾਂ ਗਲਤ ਚੀਜ਼ ਮੰਗ ਸਕਦੇ ਹਾਂ, ਪਰ ਮਾਲਕ ਕਦੇ ਗਲਤ ਚੀਜ਼ ਨਹੀਂ ਦੇ ਸਕਦਾ। ਪਰਮਾਤਮਾ ਨੇ ਤੁਹਾਨੂੰ ਉਹੋ ਹੀ ਦੇਣਾ ਜੋ ਤੁਹਾਡੇ ਲਈ ਚੰਗਾ, ਜੋ ਤੁਹਾਡੇ ਲਈ ਵਧੀਆ ਤੇ ਜੋ ਤੁਹਾਡੇ ਲਈ ਬਣਾਇਆ ਹੈ। ਸਾਡੀਆਂ ਤਾਂ ਸਾਰੀਆਂ ਪਲੈਨਿੰਗਾਂ ਫੇਲ ਜੇ, ਸਾਨੂੰ ਕੁਛ ਨਹੀਂ ਜੇ ਪਤਾ ਕਿ ਸਾਡੇ ਲਈ ਕੀ ਚੰਗਾ ਕੀ ਮਾੜਾ, ਪਰ ਪਰਮਾਤਮਾ ਜਾਣਦਾ ਜੇ ਕਿ ਇਹਦੇ ਲਈ ਕੀ ਚੰਗਾ। ਤੇ ਜਦੋਂ ਸਮਾਂ ਆਉਂਦਾ ਨਾ, ਜਦੋਂ ਵਕਤ ਮਾਲਕ ਨੇ ਚੁਣਿਆ ਹੁੰਦਾ ਕਿ ਇਸ ਵਕਤ ਤੇ ਆਉਣ ਤੇ ਇਹਨੂੰ ਮੈਂ ਚੀਜ਼ਾਂ ਆਪਣੇ ਆਪ ਦੇ ਦੇਣੀਆਂ, ਤੇ ਉਹ ਫਿਰ ਆਪਣੇ ਆਪ ਹੀ ਤੁਹਾਡੀ ਜ਼ਿੰਦਗੀ 'ਚ ਆ ਜਾਂਦੀਆਂ ਜੇ। ਫਿਰ ਤੁਹਾਨੂੰ ਭੱਜਣਾ ਨਹੀਂ ਪੈਂਦਾ, ਫਿਰ ਤੁਹਾਨੂੰ ਕੋਈ ਐਫਰਟਸ ਨਹੀਂ ਕਰਨੇ ਪੈਂਦੇ, ਕਿਉਂਕਿ ਉਹ ਮਾਲਕ ਦੀ ਕਿਤਾਬ ਦੇ ਵਿੱਚ ਲਿਖਿਆ ਹੀ ਹੋਇਆ। ਜਿਹੜੀ ਘੜੀ 'ਚ ਮਾਲਕ ਨੇ ਲਿਖਿਆ, ਉਸ ਘੜੀ 'ਚ ਆਪਣੇ ਆਪ ਹੀ ਸਭ ਕੁਝ ਹੋ ਜਾਣਾ। ਸੋ ਠੀਕ ਹੈ, ਸੋਚੋ ਕੱਲ੍ਹ ਦਾ ਜਿੰਨਾ ਸੋਚ ਸਕਦੇ ਹੋ ਸੋਚੋ, ਪਰ ਇੱਕ ਗੱਲ ਇਹ ਵੀ ਯਾਦ ਰੱਖਿਆ ਕਰੋ ਕਿ ਹੋਣਾ ਉਹੀ ਜੇ ਜੋ ਮਾਲਕ ਨੇ ਸੋਚਿਆ ਜੇ। ਤੁਹਾਡੇ ਸੋਚਿਆ ਕੁਛ ਵੀ ਨਹੀਂ ਹੋਣਾ। ਮਾਲਕ ਦੀ ਕਿਤਾਬ ਦੇ ਅੰਦਰ ਸਾਰੀ ਕਹਾਣੀ ਪਹਿਲੇ ਲਿਖੀ ਹੋਈ ਹੈ, ਇਸ ਲਈ ਉਹਦੇ ਤੇ ਭਰੋਸਾ ਰੱਖੋ। ਉਹਦੇ ਤੋਂ ਵੱਡਾ ਰਾਈਟਰ ਕੋਈ ਨਹੀਂ ਹੈਗਾ, ਉਹਦੇ ਤੋਂ ਵੱਡਾ ਮਾਸਟਰ ਪਲੈਨਰ ਕੋਈ ਨਹੀਂ ਹੈਗਾ ਤੁਹਾਡੀ ਜ਼ਿੰਦਗੀ ਦਾ। ਉਹਨੂੰ ਸਭ ਪਤਾ ਤੁਹਾਡੇ ਲਈ ਕੀ ਚੰਗਾ। ਐਵੇਂ ਨਹੀਂ ਜ਼ਿਆਦਾ ਘਬਰਾ ਜੀਦਾ ਹੁੰਦਾ ਕਿ ਮੈਨੂੰ ਇਹ ਨਹੀਂ ਮਿਲਿਆ, ਮੈਂ ਮੰਗਿਆ ਰੱਬ ਦੇ ਅੱਗੇ ਜਾ ਕੇ ਮੈਨੂੰ ਦਿੱਤਾ ਨਹੀਂ ਰੱਬ ਨੇ, ਲੋਕੀ ਖੁਸ਼ ਹੈ, ਮੈਂ ਜੋ ਮੰਗਦਾ ਮਾਲਕ ਮੈਨੂੰ ਕਦੇ ਵੀ ਨਹੀਂ ਦਿੰਦਾ। ਇਹ ਸਭ ਨਾ ਸੋਚਿਆ ਕਰੋ। ਸਾਰਿਆਂ ਦੀ ਜ਼ਿੰਦਗੀ ਅਲੱਗ ਆ ਤੇ ਮਾਲਕ ਨੇ ਸਭ ਲਈ ਵਧੀਆ ਹੀ ਚੁਣਿਆ ਹੈ। ਭਰੋਸਾ ਰੱਖ ਕੇ ਜ਼ਿੰਦਗੀ ਸਾਰੀ ਆਪਣੇ ਗੁਰੂ ਦੇ ਨਾਮ ਕਰ ਦਿਓ, ਫਿਰ ਦੇਖਣਾ ਜ਼ਿੰਦਗੀ ਬਹੁਤ ਸੌਖੀ ਹੋ ਜਾਏਗੀ ਤੇ ਟੈਨਸ਼ਨਾਂ ਤੇ ਤੁਹਾਡੇ ਲਾਗੇ ਵੀ ਨਹੀਂ ਆਉਣਗੀਆਂ। ਕਿ ਜਿਹੜੇ ਇਨਸਾਨ ਨੂੰ ਆਪਣੇ ਗੁਰੂ ਤੇ ਭਰੋਸਾ ਹੈ, ਜਿਸ ਇਨਸਾਨ ਨੂੰ ਆਪਣੇ ਮਾਲਕ ਦੀ ਪਲੈਨਿੰਗ ਤੇ ਭਰੋਸਾ ਹੈ, ਉਹਨੂੰ ਕੋਈ ਉਦਾਸ ਨਹੀਂ ਕਰ ਸਕਦਾ, ਉਹਨੂੰ ਕੋਈ ਵੀ ਇੱਥੇ ਸਟ੍ਰੈਸ ਦੇ ਵਿੱਚ ਪਾ ਹੀ ਨਹੀਂ ਸਕਦਾ, ਕਿਉਂਕਿ ਉਹਨੂੰ ਪਤਾ ਹੈ ਕਿ ਜੇ ਅੱਜ ਦੁੱਖ ਹੈਗਾ, ਜੇ ਅੱਜ ਤਕਲੀਫ ਹੈਗੀ ਹੈ, ਜੇ ਅੱਜ ਔਖਾ ਸਮਾਂ ਹੈਗਾ, ਤੇ ਇਹ ਵੀ ਮੇਰੇ ਮਾਲਕ ਦੇ ਪਲਾਨ ਦਾ ਹਿੱਸਾ ਹੈ, ਇਹ ਵੀ ਪਰਮਾਨੈਂਟ ਨਹੀਂ ਹੈਗਾ, ਵੀ ਨਿਕਲ ਹੀ ਜਾਣਾ ਸਮਾਂ। ਇਸ ਕਰਕੇ ਗੁਰੂ ਤੇ ਭਰੋਸਾ ਸੱਚਾ ਰੱਖੋ, ਚਲਦੇ ਰਹੋ ਮਾਲਕ ਦਾ ਨਾਮ ਲੈ ਕੇ, ਸਭ ਕੁਝ ਮਾਲਕ ਨੇ ਕਰਾਉਣਾ ਤੁਹਾਡੀ ਜ਼ਿੰਦਗੀ 'ਚ। ਟੈਨਸ਼ਨ ਨਾ ਲਓ ਜ਼ਿਆਦਾ, ਐਵੇਂ ਹਰੇਕ ਗੱਲ ਦੀ ਟੈਨਸ਼ਨ ਨਾ ਲਈ ਜਾਓ। ਮਾਲਕ ਨੇ ਬੜਾ ਵਧੀਆ ਸੋਚਿਆ ਹੈ ਜੇ ਤੇ ਬੜੇ ਹੀ ਸੋਹਣੇ ਕਾਰਜ ਕਰਵਾਉਣੇ ਉਹਨੇ ਤੁਹਾਡੇ।